ਬਟਾਲਾ ਬਾਰ ਐਸੋਸੀਏਸ਼ਨ ਦੇ ਸਾਰੇ ਵਕੀਲਾਂ ਵੱਲੋਂ ਅੱਜ ਅਣਮਿੱਥੇ ਸਮੇਂ ਦੇ ਲਈ ਭੁੱਖ ਹੜਤਾਲ ਦਾ ਐਲਾਨ ਕੀਤਾ ਗਿਆ। ਸਾਰੇ ਵਕੀਲ ਭੁੱਖ ਹੜਤਾਲ ਤੇ ਬੈਠੇ ਸਨ। ਇਸ ਮੌਕੇ ਤੇ ਵਕੀਲਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਗ੍ਰਾਮ ਨਿਆਂਲਿਆਂ ਅਧੀਨ ਜੋ ਪੰਜਾਬ ਵਿੱਚ ਵੱਖ-ਵੱਖ ਜਗ੍ਹਾ ਤੇ ਕੋਰਟ ਕੰਪਲੈਕਸ ਬਣਾਏ ਜਾ ਰਹੇ ਹਨ, ਜਿਸ ਦੇ ਤਹਿਤ ਬਟਾਲਾ ਦੇ ਨੇੜੇ ਡੇਰਾ ਬਾਬਾ ਨਾਨਕ ਵਿੱਚ ਵੀ ਕੋਰਟ ਕੰਪਲੈਕਸ ਬਣਾਉਣ ਦਾ ਐਲਾਨ ਕੀਤਾ ਗਿਆ ਹੈ। ਉਸ ਨੂੰ ਲੈ ਕੇ ਉਹ ਭੁੱਖ ਹੜਤਾਲ ਤੇ ਬੈਠੇ ਹੋਏ ਹਨ। ਉਹਨਾਂ ਨੇ ਕਿਹਾ ਕਿ ਡੇਰਾ ਬਾਬਾ ਨਾਨਕ ਇੱਕ ਸਰਹੱਦੀ ਇਲਾਕਾ ਹੈ ਤੇ ਉੱਥੇ ਕੋਰਟ ਕੰਪਲੈਕਸ ਬਣਾਉਣ ਨਾਲ ਲੋਕਾਂ ਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੋਵੇਗਾ, ਬਲਕਿ ਲੋਕਾਂ ਦੀ ਖੱਜਲ ਖੁਆਰੀ ਹੋਵੇਗੀ ਅਤੇ ਲੋਕਾਂ ਦੇ ਪੈਸੇ ਵੱਧ ਲੱਗਣਗੇ। ਉਹਨਾਂ ਨੇ ਕਿਹਾ ਕਿ ਜਿੰਨੀ ਦੇਰ ਤੱਕ ਇਹ ਫੈਸਲਾ ਵਾਪਸ ਨਹੀਂ ਲਿਆ ਜਾਂਦਾ, ਉਹਨਾਂ ਵੱਲੋਂ ਭੁੱਖ ਹੜਤਾਲ ਜਾਰੀ ਰਹੇਗੀ।
ਸਰ, ਸ਼ੁਭ ਨਾਮ ਕੀ ਹੈ? ਕੀ ਮਸਲੇ ਨੂੰ ਲੈ ਕੇ ਸਾਰੇ ਵਕੀਲ ਅੱਜ ਭੁੱਖ ਹੜਤਾਲ ਤੇ ਬੈਠ ਗਏ ਨੇ?
ਜੀ, ਮੈਂ ਬਿਕਰਮਜੀਤ ਸਿੰਘ ਸਿੰਬਲ, ਐਡਵੋਕੇਟ ਬਟਾਲਾ ਤੋਂ। ਜੋ ਅੱਜ ਪ੍ਰੋਟੈਸਟ, ਭੁੱਖ ਹੜਤਾਲ ਸਾਡੀ ਬਟਾਲਾ ਬਾਰ ਐਸੋਸੀਏਸ਼ਨ ਵੱਲੋਂ ਕੀਤੀ ਗਈ ਹੈ, ਉਹ ਸਾਰੇ ਦਾ ਸਾਰੇ ਪੰਜਾਬ ਲੈਵਲ ਦੀ ਕਾਲ ਸੀ। ਅਸੀਂ ਪਹਿਲਾਂ ਵੀ ਦੋ ਵਾਰੀ ਕਾਲ ਕੀਤੀ ਹੈ ਅਤੇ ਪੰਜਾਬ ਪੂਰੇ ਬਾਰ ਐਸੋਸੀਏਸ਼ਨ ਬਟਾਲਾ ਦਾ ਸਾਥ ਦੇਣ ਵਾਸਤੇ ਪੂਰੇ ਪੰਜਾਬ ਦੀਆਂ ਬਾਰ ਐਸੋਸੀਏਸ਼ਨ ਨੇ ਸਾਡਾ ਸਾਥ ਦਿੱਤਾ। ਮਸਲਾ ਸਿਰਫ ਤੇ ਸਿਰਫ ਇਹ ਹੈ ਕਿ ਜਿਹੜੀਆਂ ਗ੍ਰਾਮ ਨਿਆਂਲਿਆਂ ਦੇ ਨਾਂ 'ਤੇ ਅਦਾਲਤਾਂ ਬਣਦੀਆਂ ਪਈਆਂ ਨੇ, ਉਹ ਨਹੀਂ ਠੀਕ ਹੈਗੀਆਂ। ਉਹਦਾ ਕਾਰਨ ਇਹ ਆ ਕਿ ਉਹਦੇ ਨਾਲ ਬਟਾਲੇ ਦੇ ਲੋਕ, ਬਟਾਲੇ ਦੇ ਆਸ-ਪਾਸ ਦੇ ਲੋਕ ਜਿਹੜੇ ਸਫਰ ਕਰਨਗੇ। ਇਹ ਨਹੀਂ, ਉਹ ਡੇਰਾ ਬਾਬਾ ਨਾਨਕ ਜਿਹੜੀ ਕੌਂਸਟੀਚੁਐਂਸੀ ਆ ਜਾਂ ਉੱਥੋਂ ਦਾ ਏਰੀਆ ਵਾ, ਉੱਥੋਂ ਦੇ ਲੋਕ ਵੀ ਸਫਰ ਕਰਨਗੇ। ਫਿਲਹਾਲ ਉੱਥੇ ਨਾ ਤਾਂ ਕੋਈ ਇਹਨਾਂ ਦੇ ਕੋਲ ਕੋਈ ਪੂਰਾ ਪੁਖਤਾ ਪ੍ਰਬੰਧ ਵਾ ਜਿਹੜੀਆਂ ਕੋਰਟ ਬਣ ਸਕਣ। ਦੂਸਰਾ, ਜੇ ਇਹ ਕੋਰਟ ਉੱਥੇ ਲੈ ਕੇ ਜਾਣਗੇ, ਗ੍ਰਾਮ ਨਿਆਂਲਿਆ ਦਾ ਨਾਂ ਦੇ ਉੱਤੇ ਕੋਰਟ ਬਣਾਉਣਗੇ, ਤੇ ਜੱਜ ਨੇ ਤਾਂ ਫਿਰ ਬਟਾਲਿਓਂ ਹੀ ਜਾਣਾ ਵਾ। ਬਟਾਲੇ ਦੇ ਕਿਸੇ ਨਾ ਕਿਸੇ ਜੱਜ ਸਾਹਿਬ ਦੀ ਡਿਊਟੀ ਲੱਗੂਗੀ। ਸੋ ਇਹਨਾਂ ਦੇ ਵਾਸਤੇ ਵੀ ਉੱਥੇ ਜਾਣਾ ਆਉਣਾ ਬੜਾ ਇੱਕ ਸਹੀ ਠੀਕ ਚੀਜ਼ ਨਹੀਂ ਹੈਗੀ। ਕਾਰਨ ਇਹ ਆ ਕਿ ਉਹ ਡੇਰਾ ਬਾਬਾ ਨਾਨਕ ਜਿਹੜਾ ਉਹ ਬਾਰਡਰ ਏਰੀਆ ਵਾ, ਬਿਲਕੁਲ ਭਾਰਤ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਵਸਿਆ ਹੋਇਆ ਸ਼ਹਿਰ ਆ। ਨਿੱਤ ਦਿਨ ਫਿਰੌਤੀਆਂ, ਨਿੱਤ ਦਿਨ ਡਰੋਨ, ਨਿੱਤ ਦਿਨ ਅੱਤਵਾਦੀਆਂ ਦੇ ਹਮਲੇ, ਇਸ ਤਰੀਕੇ ਦੇ ਨਾਲ ਉੱਥੇ ਇਹ ਜਿਹੜਾ ਵਾ ਸੰਕਟ ਛਾਇਆ ਰਹਿੰਦਾ ਵਾ। ਇਹੋ ਜਿਹੀ ਜਗ੍ਹਾ ਦੇ ਉੱਤੇ ਜਾ ਕੇ ਜਿਹੜੀ ਆ ਗ੍ਰਾਮ ਨਿਆਂਲਿਆ ਦੀ ਅਦਾਲਤਾਂ ਦੀਆਂ ਸਥਾਪਨਾ ਕਰਨੀ, ਮੈਨੂੰ ਨਹੀਂ ਲੱਗਦਾ ਉਹ ਠੀਕ ਆ।
ਕਿੰਨੀ ਦੇਰ ਤੱਕ ਬੈਠੇ?
ਦੇਖੋ ਜੀ, ਅੱਜ ਵੀ ਸਾਡੀ ਬਟਾਲਾ ਬਾਰ ਐਸੋਸੀਏਸ਼ਨ ਦੇ ਜਿਹੜੇ ਨੁਮਾਇੰਦੇ ਨੇ, ਉਹ ਸਰਕਾਰ ਦੇ ਨੁਮਾਇੰਦਿਆਂ ਨੂੰ ਮਿਲਣ ਗਏ ਨੇ। ਉਹਨਾਂ ਦੇ ਆਉਣ ਦੇ ਉੱਤੇ ਡਿਸਾਈਡ ਕੀਤਾ ਜਾਏਗਾ। ਫਿਲਹਾਲ ਤੇ ਜਿਹੜੀ ਇਹ ਅਣਮਿੱਥੀ ਹੀ ਸਾਡੀ ਜਿਹੜੀ ਹੈ ਸਟ੍ਰਾਈਕ ਹੈ ਜੀ ਸਮੇਂ ਵਾਸਤੇ।
ਸਰ, ਸ਼ੁਭ ਨਾਮ ਕੀ ਜੇ, ਕੀ ਮਸਲਾ, ਕਿਸ ਮਸਲੇ ਨੂੰ ਲੈ ਕੇ ਅੱਜ ਸਾਰੇ ਵਕੀਲ ਜਿਹੜੇ ਭੁੱਖ ਹੜਤਾਲ ਤੇ ਬੈਠੇ?
ਪਹਿਲੀ ਗੱਲ ਤੇ ਆਰਐਨ ਨਿਊਜ਼ ਦਾ ਮੈਂ ਧੰਨਵਾਦ ਕਰਦਾ ਜੀ, ਮੇਰੇ ਕਵਰ ਕਰਨ ਵਾਸਤੇ ਮੇਰਾ। ਤੇ ਮੈਂ ਸਤਿੰਦਰਪਾਲ ਸਿੰਘ, ਐਕਸ ਪ੍ਰੈਜ਼ੀਡੈਂਟ, ਬਟਾਲਾ ਬਾਰ ਐਸੋਸੀਏਸ਼ਨ। ਜਿਹੜਾ ਮੇਨ ਮੁੱਦਾ ਸੀ, ਉਹ ਮੁੱਦਾ ਸੀ ਗ੍ਰਾਮ ਨਿਆਂਲੇ ਜਿਹੜੇ ਆਲ ਓਵਰ ਇੰਡੀਆ ਬਣਦੇ ਪਏ ਨੇ ਸਾਰਾ ਕੁਛ, ਉਹਦੇ ਖਿਲਾਫ ਸਾਡਾ ਇਹ ਚੱਲਦੀ ਪਈ। ਅੱਜ ਪਹਿਲਾ ਦਿਨ ਵਾ ਸਾਡੀ ਭੁੱਖ ਹੜਤਾਲ ਦਾ। ਇਸ ਤੋਂ ਪਹਿਲਾਂ ਅਸੀਂ ਪੰਜਾਬ ਬੰਦ ਦੀ ਕਾਲ ਕੀਤੀ ਸੀ, ਉਹ ਕਾਮਯਾਬ ਹੋਈ ਸੀ ਸਾਡੀ। ਤੇ ਅੱਜ ਕੀ ਆ ਵੀ ਜੋ ਸਾਡੇ ਬਟਾਲੇ ਨੂੰ ਇਫੈਕਟ ਪੈਣਾ ਵਾ, ਬਟਾਲੇ ਨੂੰ ਇਫੈਕਟ ਇਸ ਚੀਜ਼ ਦਾ ਪੈਣਾ ਵਾ ਵੀ ਸਾਡੇ ਕੋਲੋਂ ਦੋ ਪੁਲਿਸ ਸਟੇਸ਼ਨ ਜਾਣੇ ਨੇ ਅਤੇ ਦੋ ਕੋਰਟਸ ਬਣਨੀਆਂ ਨੇ ਡੇਰਾ ਬਾਬਾ ਨਾਨਕ। ਅਤੇ ਇੱਥੋਂ ਸਾਨੂੰ ਆਲਰੇਡੀ ਇੱਕ ਕੰਮ ਪੈਂਦਾ ਜਦੋਂ ਸਾਨੂੰ ਡਿਸਟ੍ਰਿਕਟ ਕੋਰਟ ਸਾਡੇ ਕੋਲ ਨਹੀਂ ਹੈਗੀ, ਅਤੇ ਡਿਸਟ੍ਰਿਕਟ ਕੋਰਟ ਨਹੀਂ ਹੋਣ ਕਰਕੇ ਅਸੀਂ 2 ਦਿਨ ਅਸੀਂ ਆਲਰੇਡੀ ਜਾਂਦੇ ਹਾਂ, ਮੰਗਲਵਾਰ ਅਤੇ ਵੀਰਵਾਰ ਅਸੀਂ ਉੱਥੇ ਜਾਂਦੇ ਹਾਂ ਆਪਣੇ ਕੇਸ ਭੁਗਤਣ, ਮੇਰੇ ਵਕੀਲ ਸਾਹਿਬਾਨ ਸਾਰੇ ਜਾਂਦੇ ਨੇ। ਅਤੇ ਇੱਕ ਦਿਨ ਫਿਰ ਸਾਨੂੰ ਫਿਰ ਉੱਥੇ ਦੇਣਾ ਪੈਣਾ ਆਪਾਂ ਨੂੰ, ਇੱਕ ਸ਼ਾਇਦ 2 ਦਿਨ ਦੇਣੇ ਪੈਣ। ਅਤੇ ਅਸੀਂ ਆਪਣੀ ਸਾਡੇ 10 ਜੱਜ ਨੇ ਸਾਡੇ ਇੱਥੇ, ਅਤੇ ਅਸੀਂ ਉਹ 10 ਕੋਰਟਸ ਨੂੰ ਕਿੰਨਾ ਕੁ ਟਾਈਮ ਦੇ ਸਕਣਗੇ ਮੇਰੇ ਵਕੀਲ ਸਾਹਿਬਾਨ? ਠੀਕ ਆ, ਅਤੇ ਇਹਨਾਂ ਦਾ ਫਰਕ ਇਹ ਜੱਜਿਸ ਨੂੰ ਵੀ ਪੈਣਾ, ਕੋਰਟ ਨੂੰ ਵੀ ਪੈਣਾ ਵਾ। ਜਿਹੜੇ ਗ੍ਰਾਮ ਨਿਆਲੇ ਸੀ, ਇਹਦਾ ਇਹ ਚੀਜ਼ ਸੀ ਵੀ ਜਿੱਥੇ 300-300, 400-400 ਕਿਲੋਮੀਟਰ ਜਿੱਥੇ ਜਗ੍ਹਾ ਹੁੰਦੀ ਸੀ ਨਾ, ਉੱਥੇ ਚਾਹੀਦੀ ਸੀ ਬੰਨੇ। ਪੰਜਾਬ ਹਰਿਆਣੇ ਵਰਗੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿੱਥੇ 30-30 ਕਿਲੋਮੀਟਰ ਦੇ ਉੱਪਰ ਇੱਕ ਕੋਰਟ ਬਣ ਜਾਂਦੀ ਆ। ਇਹ ਚੀਜ਼ ਸੀ ਜਿੱਥੇ 300-300 ਕਿਲੋਮੀਟਰ ਦੇ ਉੱਤੇ ਆ। ਅਤੇ ਇਸ ਕਰਕੇ ਮੇਰੀ ਸਿੰਪਲ ਹੀ ਇੰਨੀ ਮੰਗ ਆ, ਇਹ 'ਚ ਲਿਟੀਗੈਂਟਸ ਨੂੰ ਵੀ ਫਾਇਦਾ ਗਾ, ਇਹ ਨਹੀਂ ਇਕੱਲੇ ਸਾਡੇ ਵਕੀਲਾਂ ਨੂੰ ਉਹ ਕੋਈ ਚੀਜ਼ ਆ, ਕਿਉਂਕਿ ਜੇ ਅਸੀਂ ਉੱਥੇ ਜਾਵਾਂਗੇ ਡੇਰਾ ਬਾਬਾ ਨਾਨਕ ਕੋਰਟਸ ਲਈ, ਅਤੇ ਅਸੀਂ ਜਿਹੜੇ ਪੈਸੇ ਲਵਾਂਗੇ ਅਤੇ ਅਸੀਂ ਵਕੀਲ ਉਹ ਜਿਹੜੇ ਲਿਟੀਗੈਂਟਸ ਨੇ ਮੇਰੇ ਕਲਾਇੰਟਸ ਨੇ, ਉਹਨਾਂ ਕੋਲ ਪੈਸੇ ਅਸੀਂ ਵੱਧ ਲਵਾਂਗੇ, ਪੈਸੇ ਉਹਨਾਂ ਨੇ ਦੇਣੇ ਜੀ, ਅਸੀਂ ਤਾਂ ਲੈ ਹੀ ਲੈਣੇ ਆ ਜੀ, ਨੁਕਸਾਨ ਉਹਨਾਂ ਦਾ। ਇੱਕੇ ਜਗ੍ਹਾ ਦੇ ਉੱਪਰ ਹੀ ਜੇ ਸਭ ਕੁਝ ਤਹਿਸੀਲ ਕੰਪਲੈਕਸ ਇੱਥੇ ਆ ਗਿਆ ਸਾਡੇ ਕੋਲੇ, ਐਸਐਸਪੀ ਆਫਿਸ ਇੱਥੇ ਆ ਰਿਹਾ, ਹੋ ਸਕਦਾ ਜੇਲ੍ਹ ਵੀ ਇੱਥੇ ਆ ਜੇ ਆਉਣ ਦਿਨਾਂ ਦੇ ਵਿੱਚ ਵਿੱਚ, ਅਤੇ ਸਭ ਕੁਛ ਇੱਕ ਜਗ੍ਹਾ 'ਤੇ ਤੁਹਾਨੂੰ ਮਿਲਦਾ ਹੋਵੇ ਤਾਂ ਤੁਸੀਂ ਇੱਕ ਜਗ੍ਹਾ ਛੱਡ ਕੇ ਦੋ ਜਗ੍ਹਾ ਕਿਉਂ ਜਾਣਾ ਜੀ? ਮੇਰਾ ਤਾਂ ਸਿਰਫ ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਸਿਰਫ ਜਿਹੜੀ ਜੋ ਸੁਣਦੇ ਪਏ ਮੇਰੇ ਸਰਕਾਰਾਂ, ਉਹਨਾਂ ਨੂੰ ਇੰਨੀ ਆ ਵੀ ਬਟਾਲੇ ਨੂੰ ਨਾ ਛੇੜੋ, ਬਟਾਲੇ ਨੂੰ ਜਿੱਥੇ ਜਿਹੜੀਆਂ ਕੋਰਟਸ ਰਹਿਣਗੀਆਂ ਉੱਥੇ ਕੋਰਟਸ ਰਹਿਣ ਦਿਓ, ਉੱਥੋਂ ਅੱਗੇ ਨਾ ਜਾਣ ਦਿਓ। ਸ਼ੁਕਰੀਆ।
ਕਿੰਨੀ ਦੇਰ ਤੱਕ ਬੈਠੇ ਹੋ ਹੜਤਾਲ?
ਇਹ ਅਣਮਿੱਥ ਹੈ ਜੀ, ਜਿੰਨੀ ਦੇਰ ਤੱਕ ਸਾਡੀ ਮੰਗ ਜਾਂ ਸਾਨੂੰ ਕੋਈ ਉਹ ਮਿਲਦਾ ਨਹੀਂ ਆ ਵੀ ਮਤਲਬ ਆਸ਼ਵਾਸਨ ਜਿਹਾ ਮਿਲ ਜੇ ਵੀ ਨਹੀਂ ਅਸੀਂ ਨਹੀਂ ਜਾਣ ਦਿੰਦੇ, ਉਨੀ ਦੇਰ ਤੱਕ ਅਸੀਂ ਠੀਕ ਬੈਠੇ।